ਭਾਵਨਾ ਨਾਲ ਲੈ ਕੇ ਜਾਓ ਧਿਆਨ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ। ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰੂ ਦੁਆਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ। ਨਗਰੀ ਗੁਰੂ ਰਾਮਦਾਸ ਦੀ ਕੁੱਲ ਦੁੱਖਾਂ ਦਾ ਨਾਸ ਕਰੇ, ਵੈਰ ਵਿਰੋਧ ਮਿਟਾ ਦੇਵੇ ਸਭ, ਪਾਪੀ ਦਿਲ ਇਹ ਪਾਕ ਕਰੇ। ਜਾ ਕੇ ਧੁਰ ਦੀ ਜੰਨਤ ਤੱਕ ਲਓ, ਮਾਣੋ ਖੂਬ ਨਜ਼ਾਰੇ ਵੀ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਪਿੰਗਲਾ ਜਿੱਥੇ ਰਾਜੀ ਹੋਇਆ, ਉੱਥੇ ਕਰ ਇਸ਼ਨਾਨ ਲਿਓ। ਬਹਿ ਕੇ ਸ਼ਰਣੀ ਸਤਿਗੁਰ ਦੀ ਕਰ ਉਸੇ ਦਾ ਗੁਣਗਾਨ ਲਿਓ। ਤਾਰ ਦੇਵੇ ਗੁਰ ਦਰਸ਼ਨ ਸਭੇ ਲੋਭੀ ਤੇ ਹੰਕਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਦੁੱਖ ਭੰਜਨੀ ਦੇ ਦਰਸ਼ਨ ਕਰਿਓ, ਜਿਹੜੀ ਕਸ਼ਟ ਮਿਟਾ ਦੇਵੇ। ਦੀਪ ਸਿੰਘ ਦੀ ਤੱਕ ਸਮਾਧੀ ਦਿਲ ਵਿੱਚ ਜੋਸ਼ ਲਿਆ ਦੇਵੇ। ਜਿਸ ਦੇ ਅੱਗੇ ਸਭੇ ਹੀ ਸਨ ਵੈਰੀ ਜ਼ਾਲਮ ਹਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਗੋਇੰਦਵਾਲ ਤੇ ਤਰਨ ਤਾਰਨ ਵੀ ਧਰਤੀ ਅੰਮ੍ਰਿਤਸਰ ਦੀ ਏ। ਕਰ ਇਸ਼ਨਾਨ ਜੋ ਸਿਮਰੇ ਸਤਿਗੁਰ, ਤਨ ਮਨ ਨਿਰਮਲ ਕਰਦੀ ਏ। ਲੱਖੇ ਸਲੇਮਪੁਰੀ ਜਿਹੇ ਤਰ ਗਏ ਜਾਂਦੇ ਵਾਰੇ ਵਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂ ਦੁਆਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਬਹੁਤ ਬਹੁਤ ਧੰਨਵਾਦ ਜੀ। ਸਫ਼ਰ ਜਿਹੜਾ ਸਾਹਿਤਕਾਰੀ ਦਾ, 12 ਸਾਲ ਦੀ ਉਮਰ ਸੀ, ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਮੈਂ। 27 ਮਈ 1977 ਮੇਰਾ 12ਵਾਂ ਜਨਮ ਦਿਨ।
ਸਕੂਲ ਦੇ ਵਿੱਚ ਹਾਜ਼ਰੀ ਲਵਾ ਕੇ ਅਸੀਂ ਸ਼ਾਮੀ ਬੱਚੇ ਜਦੋਂ ਛੋਟੇ ਛੋਟੇ ਘਰੇ ਆਏ ਅਤੇ ਘਰੇ ਮੇਰੀ ਭੈਣ ਡਾਕਟਰੀ ਕਰ ਰਹੀ ਸੀ ਉਸ ਟਾਈਮ ਲੁਧਿਆਣੇ, ਅਤੇ ਉਹ ਘਰ ਆਈ ਹੋਈ ਮੇਰੇ ਜਨਮ ਦਿਨ ਕਰਕੇ। ਅਸਾਂ ਉਹਨਾਂ ਨੇ ਕੇਕ ਕੂਕ ਲਿਆਂਦਾ ਸੀ, ਬੱਚਿਆਂ ਨੇ ਸਾਰਿਆਂ ਨੇ ਖਾਧਾ, ਕੋਈ ਭੁਜੀਆ ਬਦਾਨਾ ਬਣਾ ਬਣੂ ਕੇ ਚਾਹ ਪਾਣੀ ਪੀਤਾ। ਅਤੇ ਸ਼ਾਮ ਨੂੰ ਅਸੀਂ ਗੁਰਦੁਆਰੇ ਜਾਂਦੇ ਸੀ ਨਿੱਕੇ ਨਿੱਕੇ ਖੇਡਣ, ਅਤੇ ਛੋਟੇ ਛੋਟੇ ਉਦੋਂ ਪੜ੍ਹਦੇ ਹੁੰਦੇ ਸੋਹਣ ਸਿੰਘ ਸੀਤਲ ਦੀਆਂ ਕਿਤਾਬਾਂ ਬਹੁਤ ਉਦੋਂ ਗੀਤਾਂ ਦੀਆਂ ਆਉਂਦੀਆਂ ਹੁੰਦੀਆਂ ਸੀ ਛੰਦਾਬੰਦੀ ਦੇ ਵਿੱਚ ਵੀ, ਅਤੇ ਉਹ ਪੜ੍ਹ ਕੇ ਅਸੀਂ ਕੋਈ ਰਚਨਾਵਾਂ ਪੜ੍ਹਨੀਆਂ। ਅਤੇ ਬਾਕੀ ਮੈਨੂੰ ਥਾਪੜਾ ਹੁੰਦਾ ਸੀਗਾ ਸਾਡੇ ਸੰਤ ਸਿੰਘ ਮਸਕੀਨ ਜੀ ਜਿਹੜੇ, ਉਹਨਾਂ ਦਾ ਮੈਨੂੰ ਥਾਪੜਾ ਸੀਗਾ, ਕਿਉਂਕਿ ਮੇਰੇ ਬਾਪੂ ਦੇ ਬਹੁਤ ਜ਼ਿਆਦਾ ਦੋਸਤ ਸੀਗੇ ਉਹ। ਅੰਮ੍ਰਿਤਸਰ ਸਾਡੇ ਤਕਰੀਬਨ ਰਾਤ ਨੂੰ ਸਾਡੀ ਮੋਟਰ 'ਤੇ ਹੁੰਦੇ ਸੀ ਸੰਤ ਸਿੰਘ ਮਸਕੀਨ ਜੀ ਅਤੇ ਭਾਈ ਗੋਪਾਲ ਸਿੰਘ ਜੀ ਰਾਗੀ, ਜਿਹੜੇ ਤੁਸੀਂ ਸੁਣਦੇ ਹੋ ਨਾਨਕ ਨਾਮ ਚੜ੍ਹਦੀ ਕਲਾ, ਉਹ ਜਿਹੜੇ ਇਹ ਆਪਣੇ ਤਿੰਨਾਂ ਦੀ ਜੁਗਤੀ ਤਿੱਕੜੀ ਹੁੰਦੀ ਸੀ ਇਹਨਾਂ ਦੀ ਮੇਰੇ ਬਾਪੂ ਜੀ ਨਾਲ, ਇਹਨਾਂ ਦਾ ਥਾਪੜਾ। ਅਤੇ ਆਪਣੇ ਅਸੀਂ ਉਦੋਂ ਮੈਂ ਇਹ ਗੀਤ ਵੀ ਇਹਨਾਂ ਦੇ ਆਪਣੇ ਗੋਪਾਲ ਸਿੰਘ ਜੀ ਦੇ ਬੋਲਦਾ ਹੁੰਦਾ ਸੀ ਅਤੇ ਗੁਰਦੁਆਰੇ ਜਦ ਸ਼ਬਦ ਪੜ੍ਹਨੇ। ਅਤੇ ਉਦੋਂ ਜਨਮ ਦਿਨ ਵਾਲੇ ਦਿਨ ਅਸੀਂ ਮੱਥਾ ਟੇਕਣ ਗਏ ਅਤੇ ਉੱਥੇ ਬੈਠੇ ਬੈਠੇ ਅਸੀਂ ਪਹਿਲਾਂ ਗੀਤ ਗੂਤ ਗਾ ਲਏ ਅਤੇ ਬਾਅਦ 'ਚ ਗਿਆਨੀ ਜੀ ਕਰਦੇ ਹੁੰਦੇ ਰਹਿਰਾਸ ਰਹਿਰਾਸ ਕਰਨ ਲੱਗੇ ਕਿਤੇ। ਅਤੇ ਅਸੀਂ ਤਾਂ ਸਾਹਮਣੇ ਦਰਵਾਜ਼ੇ ਦੇ ਵਿੱਚ ਬੈਠ ਕੇ ਸਾਹਮਣੇ ਨਾ ਪਾਲਕੀ ਕਨੀ ਗੁਰੂ ਸਾਹਿਬ ਕੰਨੀ ਮੁੱਖ ਕਰਕੇ ਬਹਿ ਜਾਂਦੇ ਸੀ, ਸਾਹਮਣੇ ਸਰੂਪ ਲੱਗਿਆ ਹੁੰਦਾ ਗੁਰੂ ਨਾਨਕ ਸਾਹਿਬ ਦਾ ਬਹੁਤ ਵੱਡਾ, ਉਧਰ ਧਿਆਨ ਗਿਆ ਬੈਠੇ ਬੈਠੇ। ਅਤੇ ਬੈਠੇ ਬੈਠੇ ਦਿਮਾਗ ਦੇ ਵਿੱਚ ਲਾਈਨਾਂ ਆਉਣ ਲੱਗ ਗਈਆਂ, ਕਿਉਂਕਿ ਥੋੜ੍ਹਾ ਥੋੜ੍ਹਾ ਲਿਖਣਾ ਸ਼ੁਰੂ ਕੀਤਾ ਹੋਇਆ ਸੀ। ਅਤੇ ਜਦੋਂ ਦੋ ਕੁ ਲਾਈਨਾਂ ਸਥਾਈ ਬਣੀ ਅਤੇ ਦਬਾ ਦਬ ਮੈਂ ਗਿਆਨੀ ਜੀ ਦੇ ਕਮਰੇ 'ਚ ਭੱਜ ਕੇ ਗਿਆ ਉਹਦੇ ਬੇਟੇ ਕੋਲ, ਮੈਂ ਕਿਹਾ ਕਾਪੀ ਪੈਨ ਦੇ ਮੈਨੂੰ। ਕਾਪੀ ਪੈਨ ਲੈ ਕੇ ਉਹਦੇ ਬੈਠੇ ਬੈਠੇ ਦੋ ਚਾਰ ਲੈਤੀਆਂ, ਬਾਅਦ 'ਚ ਸੈੱਟ ਕਰ ਲਿਆ ਅਤੇ ਉਹ ਮੇਰੀ ਰਚਨਾ ਜ਼ਿੰਦਗੀ ਦੀ ਪਹਿਲੀ ਰਚਨਾ ਬਣ ਗਈ। ਉਹਦਾ ਭਵ ਸਾਗਰਾਂ 'ਚੋਂ ਬੇੜਾ ਪਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ 'ਚੋਂ। ਬਾਣੀ ਤੇਰੀ ਬਹੁਤ ਪਿਆਰੀ ਲੱਗਦੀ, ਮਨ ਵਿੱਚੋਂ ਈਰਖਾ ਦਵੈਤ ਕੱਢਦੀ, ਦਿਲ ਵਿੱਚੋਂ ਦੂਰ ਹੰਕਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ 'ਚੋਂ। ਬਸ ਇੱਕੋ ਸੁਣ ਲੈ ਪੁਕਾਰ ਮੇਰੀ ਤੂੰ, ਕਹੇ ਲੱਖਾ ਸੱਚੀ ਸਰਕਾਰ ਮੇਰੀ ਤੂੰ, ਬਿਨ ਦੇਖੇ ਉਹਨਾਂ ਨੂੰ ਦੀਦਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ 'ਚੋਂ, ਭਵ ਸਾਗਰਾਂ 'ਚੋਂ ਬੇੜਾ ਪਾਰ ਹੋ ਗਿਆ, ਜਿਨ੍ਹਾਂ ਨੂੰ ਇਹ ਤੇਰੇ ਨਾਲ ਪਿਆਰ ਹੋ ਗਿਆ, ਉਹਦਾ ਭਵ ਸਾਗਰਾਂ 'ਚੋਂ। ਇਹ ਮੇਰੀ ਜ਼ਿੰਦਗੀ ਦੀ ਪਹਿਲੀ ਰਚਨਾ। ਉਸ ਤੋਂ ਬਾਅਦ ਲਿਖਣਾ ਸ਼ੁਰੂ ਕੀਤਾ। 1988 ਦੇ ਵਿੱਚ ਮੈਂ ਕਾਫੀ ਸਮਾਂ ਬਾਹਰੋਂ ਆਇਆ ਸੀ ਅਤੇ ਉਸ ਟਾਈਮ ਮੇਰਾ ਜੀਜਾ ਅਵਤਾਰ ਸਿੰਘ ਬੱਲ, ਤੁਸੀਂ ਜਾਣਦੇ ਹੋ, ਕੁਲਦੀਪ ਮਾਣਕ ਦੇ ਨਾਲ ਹੁੰਦੇ ਸੀ। ਮਨੀਸ਼ ਜੀ, ਸ਼ਾਇਦ ਤੁਹਾਨੂੰ ਪਤਾ ਹੋਵੇ। ਜਿਹੜੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੱਡੀ ਦਸਤਾਰ ਵਾਲੇ ਨਿਹੰਗ ਸਿੰਘ ਦੇਖ ਰਹੇ ਹੋ ਆਪਣੇ ਵੀਰਾ ਜੀ, ਮੇਜਰ ਸਿੰਘ ਬੱਲ ਵੱਡੀ ਪੱਗ ਵਾਲੇ ਨਿਹੰਗ ਹੈ, ਅਨੰਦਪੁਰ ਵੀ ਅਤੇ ਅੰਮ੍ਰਿਤਸਰ ਵੀ ਉਹਨਾਂ ਦੇ ਦਰਸ਼ਨ ਸੰਗਤਾਂ ਕਰਦੀਆਂ ਨੇ। ਮੇਜਰ ਸਿੰਘ ਬੱਲ, ਉਹਦਾ ਛੋਟਾ ਬ੍ਰਦਰ ਅਵਤਾਰ ਸਿੰਘ ਬੱਲ ਕੁਲਦੀਪ ਮਾਣਕ ਦੇ ਨਾਲ ਪਰਮਾਨੈਂਟ ਹੀ ਹੁੰਦੇ ਸੀ, ਸਾਰੀ ਉਮਰ ਉਹੀ ਰਿਹਾ। ਅਤੇ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਨਾਲ ਲੈ ਲਿਆ, ਕਿਉਂਕਿ ਦਾਰੂ ਦੂਰੂ ਬਹੁਤ ਪੀਂਦੇ ਹੁੰਦੇ ਸੀਗੇ ਮਾਣਕ ਵੀ ਅਤੇ ਸਾਡਾ ਪ੍ਰਾਹੁਣਾ ਵੀ। ਉਹ ਸਾਡੀ ਕੁੜੀ ਨੇ ਕਹਿੰਦੇ ਵੀ ਤੂੰ ਥੋੜ੍ਹੀ ਦੇਰ ਇਹਨਾਂ ਨੂੰ ਸੰਭਾਲ ਜੇ ਸੰਭਾਲ ਸਕਦਾ, ਅਤੇ ਡਰਦੇ ਸੀਗੇ, ਬਾਪੂ ਉਹਨਾਂ ਦਾ ਬਹੁਤ ਜ਼ੋਰ ਸੀ, ਮਾਣਕ ਬਹੁਤ ਡਰਦਾ ਸੀ ਸਾਡੇ ਫਾਦਰ ਤੋਂ। ਅਤੇ ਮੈਂ ਜੀ ਇਹਨਾਂ ਨਾਲ ਗਿਆ, ਥੋੜ੍ਹਾ ਜਿਹਾ ਮੈਂ ਰਿਹਾ, ਅਤੇ ਉਹਨਾਂ ਵੇਲਿਆਂ 'ਚ ਕਹਿੰਦੇ ਨੇ ਸੱਭਿਆਚਾਰਕ ਮੇਰਾ ਗੀਤ ਕੁਲਦੀਪ ਮਾਣਕ ਦੀ ਆਵਾਜ਼ 'ਚ ਆਇਆ ਸੀਗਾ, ਬਹੁਤ ਪਾਪੂਲਰ ਹੋਇਆ ਸੀਗਾ, ਫੱਕਰਾਂ ਦਾ ਠੂਠਾ ਤੋੜੀਏ ਨਾ, ਸੱਚ ਕਹਿਣ ਸਿਆਣੇ, ਕੁਲਦੀਪ ਮਾਣਕ ਅਤੇ ਮੁਹੰਮਦ ਸਦੀਕ ਰਣਜੀਤ ਕੌਰ ਦੀ ਇੱਕ ਕੈਸਟ ਆਈ ਸੀ ਬੋਲ ਪ੍ਰੀਤਾਂ ਦੇ 88 ਦੇ ਵਿੱਚ। ਉਹਦੇ ਵਿੱਚ ਮਾਣਕ ਦੀ ਆਵਾਜ਼ 'ਚ, ਫੱਕਰਾਂ ਦਾ ਠੂਠਾ ਤੋੜੀਏ ਨਾ, ਮੁੱਖ ਮਿੱਤਰਾਂ ਕੋਲ ਮੋੜੀਏ ਨਾ, ਠੱਗ ਚੋਰ ਨਾਲ ਨਾਤਾ ਜੋੜੀਏ ਨਾ, ਸੱਚ ਕਹਿਣ ਸਿਆਣੇ, ਉਹ ਟਾਲੋ ਨਾ ਇੰਜ ਕਹਿ ਕੇ ਉਹਦੀਆਂ ਉਹੀ ਜਾਣੇ। ਨਮਕ ਹਰਾਮੀ ਬੰਦੇ ਨੂੰ ਨਾ ਯਾਰ ਬਣਾਈਏ, ਚੁਗਲਬਾਜ਼ ਤੋਂ ਹਰ ਵੇਲੇ ਕੰਨੀ ਕਤਰਾਈਏ। ਵੱਡਿਆਂ ਦੀ ਮੰਨੀਏ ਸ਼ਰਮ ਸਦਾ, ਕੱਢ ਦਈਏ ਦਿਲ ਚੋਂ ਭਰਮ ਸਦਾ, ਨਹੀਂ ਰਹਿਣਾ ਚੰਗਾ ਗਰਮ ਸਦਾ, ਮਨ ਸੀਤਲ ਰੱਖੀਏ। ਬਈ ਆਪਣੇ ਘਰ ਦਾ ਭੇਦ ਕਦੇ ਨਾ ਕਿਸੇ ਨੂੰ ਦੱਸੀਏ, ਓਏ ਆਪਣੇ ਘਰ ਦਾ ਭੇਦ ਕਦੇ ਨਾ ਕਿਸੇ ਨੂੰ ਦੱਸੀਏ। ਬੋਲ ਸਿਆਣੇ ਪੁਰਸ਼ਾਂ ਦੇ ਨਾ ਕਦੇ ਭੁਲਾਈਏ, ਬੀਤ ਗਿਆ ਜੋ ਵੇਲਾ ਉਸ 'ਤੇ ਮਿੱਟੀ ਪਾਈਏ। ਹਰ ਇੱਕ ਨੂੰ ਗੁਰੂ ਬਣਾਉਣਾ ਕੀ, ਤੱਕ ਮਹਿਲ ਕੁੱਲੀ ਨੂੰ ਢਾਉਣਾ ਕੀ, ਅਣਤਾਰੂ ਨਹਿਰ ਵਿੱਚ ਨਹਾਉਣਾ ਕੀ, ਸਲੇਮਪੁਰੀਏ ਰੱਜ ਕੇ, ਉਹ ਲੱਖੇ ਸਭ ਹੀ ਤੁਰ ਜਾਣਾ ਇਹ ਜੱਗ ਨੂੰ ਛੱਡ ਕੇ, ਬਈ ਲੱਖੇ ਸਭ ਹੀ ਤੁਰ ਜਾਣਾ ਇਹ ਜੱਗ ਨੂੰ ਛੱਡ ਕੇ। ਇਹ ਕੁਲਦੀਪ ਮਾਣਕ ਦੀ ਆਵਾਜ਼ 'ਚ। ਉਸ ਤੋਂ ਬਾਅਦ ਚੱਲਦਾ ਰਿਹਾ ਨਿਰਮਲ ਸਿੱਧੂ, ਰਣਜੀਤ ਮਣੀ। ਪਿੱਛੇ ਜਿਹੇ 550 ਸਾਲੇ 'ਤੇ ਮੈਂ ਅਫਰੀਕਾ ਰੁਕ ਗਿਆ ਸੀਗਾ ਉਦੋਂ ਲਾਕਡਾਊਨ ਦੇ ਵਿੱਚ। ਨਿਰਮਲ ਸਿੱਧੂ ਉੱਥੇ ਮਿਲਿਆ, ਮੇਰਾ ਪੁਰਾਣਾ ਦੋਸਤ ਸੀਗਾ, ਇਹ ਸਾਡੇ ਨਾਲ ਇਕੱਠੇ ਸੰਗੀਤ ਦਾ ਕਰਦੇ ਰਹੇ ਆ ਮਹਿਫਲਾਂ ਦਾ। ਅਤੇ ਕਹਿੰਦੇ ਵੀ 550 ਸਾਲ ਆ ਰਿਹਾ, ਮੈਨੂੰ ਕੋਈ ਰਚਨਾ ਚਾਹੀਦੀ ਹੈ। ਅਤੇ ਮੈਂ ਆਖਿਆ ਵੀ ਤੈਨੂੰ ਪਤਾ ਵੀ ਜਿਹੜੀ ਰਚਨਾ ਮੈਂ ਇੱਥੇ ਦੇ ਤੀ, ਮੈਂ ਤਾਂ ਕਾਟ ਵਾਟ ਕਰਨ ਨਹੀਂ ਦਿੰਦਾ ਹੁੰਦਾ।
ਵੀ ਜਿਹੜੀ ਗਾਉਣੀ ਪੈਣੀ ਤੈਨੂੰ। ਕਹਿੰਦਾ ਤੁਹਾਡੀ ਰਚਨਾ ਹੀ ਉੱਦਾਂ ਦੀ ਹੁੰਦੀ ਆ ਵੀ ਜਿਹੜੀ ਕੱਟ ਵੱਟ ਕੀਤੀ ਨਹੀਂ ਜਾਵੇ। ਚਲੋ ਮੈਂ ਇਹਨੂੰ ਗੀਤ ਭੇਜਤਾ। ਬੜਾ ਵਧੀਆ ਉਹਨਾਂ ਨੇ PTC ਦੇ ਉੱਤੇ ਰਿਲੀਜ਼ ਕੀਤਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ। ਇੱਕ ਚੰਨ ਪੁੰਨਿਆਂ ਦਾ, ਇੱਕ ਚੰਨ ਚੜ੍ਹਿਆ ਨਨਕਾਣੇ ਜੀ, ਇੱਕ ਚੰਨ ਚੜ੍ਹਿਆ ਨਨਕਾਣੇ। ਉਹ ਦੁਨੀਆ ਤੇ ਹੋਈਆਂ ਖਬਰਾਂ, ਅੱਲਾ ਪਾਤਸ਼ਾਹ ਵਾਹਿਗੁਰੂ ਜਾਣੇ। ਇੱਕ ਚੰਨ ਪੁੰਨਿਆਂ ਦਾ, ਇੱਕ ਚੰਨ ਚੜ੍ਹਿਆ ਨਨਕਾਣੇ। ਪੁੰਨਿਆਂ ਦੇ ਚੰਨ 'ਚ ਵੀ ਤੱਕਿਆ ਮੈਂ ਦਾਗ ਹੈ, ਪਰ ਇਹਦਾ ਪੱਲੂ ਜੁਗਾਂ ਜੁਗਾਂ ਤੋਂ ਬੇਦਾਗ ਹੈ। ਉਹ ਲਿਖਦਾ ਸਲੇਮਪੁਰੀਆ, ਵੀ ਲਿਖਦਾ ਸਲੇਮਪੁਰੀਆ, ਲੱਖਾ ਪਹਿਨ ਕੇ ਕੇਸਰੀ ਬਾਣ। ਇੱਕ ਚੰਨ ਪੁੰਨਿਆਂ ਦਾ, ਇੱਕ ਚੰਨ ਚੜ੍ਹਿਆ ਨਨਕਾਣੇ ਵੇ, ਇੱਕ ਚੰਨ ਚੜ੍ਹਿਆ ਨਨਕਾਣੇ।